ਪਰਾਭਾ ਜੀ ਇਹ ਬੰਦਲੇ ਸ਼ਰਾਬ ਪੀਤੇ ਇਹਨੇ ਜਾਣ ਬੁਝ ਕੇ ਅੱਧੀ ਬੱਸ ਮਾਰੀ ਆਪਾਂ ਤਿੰਨੇ ਜਾਣੇ ਤਿੰਨਾਂ ਦੇ ਪਲਟੇ ਮਾਰੀ ਚ ਗਈ ਭਲੀ ਆਦਾ ਜਿੰਨਾ ਨੁਕਸਾਨ ਹੋਇਆ ਸਾਡੇ ਨੂੰ ਇਹਦੇ ਪਰਦੇ ਪਰ ਪੜਿਆ ਜਾਵੇ ਜੀ ਤੇ ਹਾਂ ਜੀ ਮੰਗ ਕੇ ਇਹਦੀ ਪਾਓ ਆਡਾ ਐਡਰੈਸ ਐਡਰੈਸ ਹੀ ਕਰੇ ਜੀ ਜੀ ਆਪਾਂ ਜਲਦ ਜਲਦ ਇੱਧਰ ਆ ਜਾ ਬੱਸ ਵਾਲੇ ਵਾਲੇ ਪਤਾ ਨਹੀਂ ਨੁਕਸਾਨ ਕਿੰਨਾ ਹੋਇਆ ਪਤਾ ਨਹੀਂ ਪਰੇਖਿਆ ਨਹੀਂ ਪਤਾ ਕਿ ਜਮਾਤ ਬਲਦਾ ਤੁਹਾਡੀ ਹੋਰ ਕੋਈ ਕੁੱਝ ਨਹੀਂ ਚਾਹੀਦਾ ਜੀ ਹਾਂ ਜੀ ਭਾਜੀ ਦੱਸੋ ਬੰਦ ਰੋਏ ਇਹ ਸ਼ਰਾਬ ਪੀਤੀ ਤੇ ਬੰਨੇ ਇਹ ਜਹਾਜ਼ ਮਰ ਪੀਤੀ ਸ਼ਾਬੇਤ ਤੇ ਰਵਾਦੀ ਮੰਗਪੁੜੀ ਕੀਤੀ ਐ ਤੇ ਮਾਲ ਨੂੰ ਔਰ ਤੋਂ ਜ਼ਿਆਦਾ ਕੋਈ ਪਰਫੋਰਮੈਂਸ ਆ ਜੀ ਪਿੰਡ ਸ਼ਾਹਪੁਰ ਜਾਦੇ ਦੇ ਰਹਿਣ ਵਾਲੇ ਆ ਧਾਰੀਵਾਲ ਸ਼ਹਿਰ ਆਇਆ ਸੀ ਮੈਂ ਤੇ ਮੇਰਾ ਭਰਾ ਵਾ ਛੋਟਾ ਹੀ ਰਕਸ਼ਾ ਚਲਾਉਂਦਾ ਤੇ ਮੇਰੇ ਨਾਲ ਘਰ ਵਾਪਸ ਜਾਣ ਲੱਗਾ ਸੀ ਲਈ ਵਾਪਸ ਜਾ ਰਹੀ ਤੇ ਇਹਨੂੰ ਕਰਨੇ ਕਾਰਜ ਲੱਗੇ ਲక్ష్ਮੀ ਟੈਲੀਕਾਮ ਦੇ ਲਾਗੇ ਲਿਆ ਕੇ বাস ਵਾਲੇ ਨੇ ਰੋਂਗ ਸਾਈਡ ਆੜੇ ਸਿੱਧੀ বাস ਮਾਰੀ ਜੀ ਫਾਜੀ ਕੀ ਹੋਇਆ ਸੱਟ ਲੱਗੀ ਸੱਟ ਲੱਗੀ ਤੇ ਵੀ ਇਹ ਛੋਲੜ ਤੇ ਸੱਟ ਲੱਗੀ ਇਹਦਾ ਆਟੋ ਚoare ਦਾ ਰਿਪੇਅਰ ਹੋ ਜੇ ਤੇ ਮੈਂ ਤੇ ਚਲੋ ਪੱਟੀ ਛੱਟੀ ਮੇਰੀ ਹੋ ਜੂਗੀ ਦਵਾ ਸੀ ਕੋਈ ਗੱਲ ਨਹੀਂ ਅੱਜ ਦੋਸਤੀ ਆਣ ਕੇ ਡਰਾਈਵਰ ਨੂੰ ਮਿਲੇ ਸਾਰਾ ਜਿੰਨੇ ਭੈਣ ਭਰਾ ਇੱਥੇ ਖੜੇ ਸਾਰਿਆਂ ਨੂੰ ਪਤਾ ਵਾ ਕਿ ਡਰਾਈਵਰ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਸੀ। ਸ਼ਰਾਬੀ ਹਾਲਤ ਤੇ ਉਹਨਾਂ ਨੂੰ ਪਤਾ ਲੱਗਾ ਵੀ এবीडीसी ਬੱਸ ਆ। ਉਹਦਾ ਤੇ ਇੱਕ 3 ਵੀਲਰ ਨਾਲ ਐਕਸੀਡੈਂਟ ਹੋਇਆ ਵਾ। ਜਦੋਂ ਉਹ ਮੁਗਲੀ ਸਟਾਪ ਲੱਗੀ ਆ ਉਹਨੂੰ ਜਿਹੜਾ ਉਹਦੇ ਸਵਾਰੀ ਬੈਠੀ ਸੀ। ਬਾਕੀ ਅੱਗੇ ਦੀ ਹੀ ਕਾਰਵਾਈ ਕਰ ਰਹੇ ਆ ਜੋ ਵੀ ਅੱਗੇ ਕਾ ਨਹੀਂ ਨੀਂਦ ਆ ਜਿਆਦਾ ਸੱਟ ਨਹੀਂ ਹੈਗੀ ਜੇ ਸੱਟ ਜਿਆਦਾ ਲੱਗੇ ਤਾਂ ਹਸਪਤਲ ਜਾ ਕੇ ਦਾ ਸਰ ਸ਼ੁਰੂਆਤੀ ਕੋਲ ਨਹੀਂ ਆਇਆ ਮੌਕੇ ਤੇ ਪਹੁੰਚੇ ਬਸਟਾਂ ਤੋਂ ਬਾਹਰ ਜਿਹੜੀ ਬਸ ਜਿਹੜੀ ਰੋਏ ਦੇ ਰੋ ਤੇ ਸਮਝ ਸਮਝਣਾ ਹੁੰਦੀ ਰਹੀ ਸਖਤ ਕਾਰਵਾਈ ਵਿੱਚ ਖੜਾ ਹੋ। ਉਹ ਦਾ ਮੁਲਾਜਾ ਕਰਾ ਲਿਨੇ। ਦੇਖ ਲੈਨੇ। ਹਾਲਾ ਨਹੀਂ ਭਾਜੀ ਬਤੀ ਹੋਇਆ ਮੇਰੇ ਕੋ 500 ਰੁਪਏ ਮੰਗਣ ਦੇਈ। ਦਾਦਾ 2000 ਰੁਪਏ ਨਹੀਂ। ਮੈਂ 500 ਕਹਾਂ ਮੰਗਦੇ ਬਹਿਗੇ। ਕਾ ਨਹੀਂ ਪਤਾ ਮੰਗਣਾ। ਕਾ ਨਾ ਕੀ ਹੈ ਕਿਹੜੀ ਬਸ ਚਲੋਦੇ ਏ? ਇਹ ਮੇਰੀ ਸੀ। ਨਾ ਕੀ ਦਾ ਦਾ ਮੈਂ ਬੰਦੇ ਕਿੰਨੇ ਸਾਲ E que ਜਾਣਾ ਬਹਾਵਲੇ ਆਪਾਂ ਜਨ ਨਹੀਂ ਇਹ 500 ਕਹਦਾ ਮੰਗਦੇ ਪਏ ਦੱਸੋ ਨਾ ਇਹ ਕਹਿੰਦੇ ਵੀ ਸੱਟ ਲੱਗੀ ਆ ਕਿੱਥੋਂ ਦੇ ਲੈਣ ਵਾਲੇ ਜੇ ਮਿਆ ਜ ਬਕਸ਼ੀ ਵਾਲਾ ਨਹੀਂ ਨਹੀਂ 500 ਰੁਪਏ ਕੀ ਕਹਿੰਦੇ ਪਏ ਤੁਹਾਨੂੰ ਇਹ ਮੈਂ 500 ਰੁਪਏ ਹੀ ਦਵਾਂ ਕਦਾਂ ਦਵਾਂ ਇਹ ਮੈਂ ਏ ਹਜ਼ਾਰ ਮੰਗਣੇ ਮੇਰੇ ਕੋਲ 500 ਹੈਗਾ ਹੀ ਮੈਂ 500 ਨਹੀਂ ਹਜ਼ਾਰ ਕਿਤਾ ਮੰਗਦੇ ਪਏਗੇ ਬਤਾਨੀ ਇਹ ਗੱਲ ਕੋਈ ਨਹੀਂ ਸਮਝ ਗਿਆ 1000 ਰੁਪਏ ਕੀ ਚੀਜ਼ ਦਾ ਮੰਗਦੇ ਹੋ ਕਿ ਕਦਾਂ ਮੰਗਦੇ ਪਏ ਯਾਰ 7-8 ਮੁੜੇ ਖੜੇ ਹੋਰ ਕੰਨ ਚਪੇੜਾ ਮਾਰਦੇ ਮੇਰੇ ਚਪੇੜਾ ਤੁਹਾਡੇ ਮਾਰੀਆ ਮੈਂ ਕਾਦ ਕਾਦ ਨਹੀਂ ਮਾਰੀਆਂ ਤੁਹਾਡੇ ਕੋਲੋਂ ਬੱਸ ਜੀ ਟੈਂਪੂ ਜਿਵੇਂ ਉਸੋ ਵਾਲੀ ਇਹਨੂੰ 봐ਵੇ ਉਹ ਆਟੋ ਪਲਟਿਆ ਪਿਆ ਜਿਹੜਾ ਉੱਥੇ ਸ਼ੀਸ਼ਾ ਜਿਹੜਾ ਦੇ ਨੀ ਇਹ ਪਹਿਨਣਾ ਦਾ ਅੱਛਾ